ਫਗਵਾੜਾ ਨਜ਼ਦੀਕ ਉੱਚਾ ਪਿੰਡ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਦੋ ਧਿਰਾਂ ਵਿਚਕਾਰ ਹੋਏ ਝਗੜੇ ਵਿੱਚ ਦੋ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਇੱਕ ਧਿਰ ਦੇ ਸੰਦੀਪ ਸਿੰਘ ਨੇ ਦੱਸਿਆ ਕਿ ਉਹ ਜਦੋਂ ਆਪਣੇ ਖੇਤਾਂ ਵਿੱਚ ਕੱਦੂ ਕਰ ਰਿਹਾ ਸੀ ਤਾਂ ਦੂਸਰੀ ਧਿਰ ਦੇ ਅਮਨਪ੍ਰੀਤ ਸਿੰਘ, ਜੋ ਕਿ ਪੰਜ ਛੇ ਭਰਾ ਹਨ, ਨੇ ਹੋਰਨਾਂ ਵਿਅਕਤੀਆਂ ਨਾਲ ਮਿਲ ਕੇ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਝਗੜੇ ਦੌਰਾਨ ਉਹਨਾਂ ਨੇ ਉਸ ਤੇ ਤੇਜ਼ਧਾਰ ਹਥਿਆਰ ਅਤੇ ਬੇਸਬਾਲ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਉਹਨਾਂ ਦੱਸਿਆ ਕਿ ਇਹ ਝਗੜਾ ਜ਼ਮੀਨੀ ਵਿਵਾਦ ਦੇ ਚੱਲਦਿਆਂ ਹੋਇਆ ਹੈ, ਜਿਸ ਬਾਰੇ ਉਹਨਾਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਮਾਮਲਾ ਜੀ, ਮੈਂ ਟਰੈਕਟਰ ਖੜ੍ਹਾ ਕਰਨ ਗਿਆ ਸੀ ਜੀ ਆਪਣੀ ਹਵੇਲੀ ਜੀ, ਅਤੇ ਉੱਥੇ ਸਾਡੇ ਲਾਗੇ ਬੰਦੇ ਸੀਗੇ ਜੀ, ਪੰਜ ਛੇ ਭਰਾ ਇਕੱਠੇ ਰਹਿੰਦੇ ਆ ਜੀ। ਤਾਂ ਉਹਨਾਂ ਨੇ 15-16 ਬੰਦੇ ਹੋਰ ਵੀ ਸੱਦੇ ਹੋ ਆ ਜੀ। ਉਹਨਾਂ ਦੇ ਕੋਲ ਅਸਲਾ ਵੀ ਸੀ ਤਾਂ ਦਾਤ ਵੀ ਸੀਗਾ ਜੀ। ਦਾਤ ਉਹਨੇ ਮੇਰੇ ਨੱਕ 'ਤੇ ਮਾਰਿਆ ਜੀ ਇੱਥੇ, ਅਤੇ ਬੈਸਬਾਲ ਮੇਰੀ ਢੂਹੀ 'ਤੇ ਮਾਰੇ ਆ ਜੀ ਪਿੱਛੇ।
ਤੇ ਲੜਾਈ ਦਾ ਕਾਰਨ ਕੀ ਹੈ ਜੀ ਮੇਨ?
ਲੜਾਈ ਦਾ ਜੀ ਕਾਰਨ ਕੋਈ ਦੱਸਿਆ ਨਹੀਂ, ਕੋਈ ਰਾਹ ਦੱਸਦੇ ਸੀਗੇ ਅਸੀਂ ਤੇ ਚਲੋ ਜਿੱਦਾਂ ਹੋਊਗੀ ਬਹਿ ਕੇ ਆਪਾਂ ਕਰ ਲਵਾਂਗੇ ਜੀ ਗੱਲ ਜੋ ਵੀ ਆ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ ਜੀ?
ਮੇਰੇ 'ਤੇ ਕੀਤਾ ਜੀ ਅਣਪਛਾਤੇ ਬੰਦੇ ਸੀ ਜੀ, ਚਾਰ ਬੰਦਿਆਂ ਨੂੰ ਮੈਂ ਪਛਾਣਦਾ ਆ ਜੀ।
ਤੇ ਕਿਸ ਚੀਜ਼ ਨਾਲ ਤੁਹਾਡੇ ਤੇ ਹਮਲਾ ਕੀਤਾ ਸਰ?
ਦਾਤ ਨਾਲ ਜੀ।
ਦਾਤ ਮਾਰੇ?
ਹਾਂਜੀ, ਨੱਕ 'ਤੇ ਮਾਰਿਆ ਮੇਰੇ ਦਾਤ ਜੀ।
ਤੁਸੀਂ ਇਕੱਲੇ ਸੀਗੇ?
ਮੈਂ ਹਾਂਜੀ ਇਕੱਲਾ ਹੀ ਸੀ ਜੀ।
ਤੇ ਪਿੰਡ ਦੇ ਵਿੱਚ ਹੋਈ ਲੜਾਈ?
ਨਹੀਂ ਜੀ, ਮੈਂ ਅਸੀਂ ਖੂਹ 'ਤੇ ਮੈਂ ਕੰਮ ਕਰਦਾ ਸੀ ਜੀ, ਕੱਦੂ ਕਰਦਾ ਸੀ ਜੀ।
ਅੱਛਾ ਜੀ।
ਹਾਂਜੀ, ਉਹਨੀ ਬੰਦੇ ਸੱਦੇ ਹੋਏ ਸੀ 16-17 ਜਾਣੇ ਜੀ।
ਹਾਂ।
ਹਾਂਜੀ। ਹਾਂ,
ਤੇ ਉਹ ਕਿਹੜੇ ਕਿਹੜੇ ਪਿੰਡ ਤੋਂ ਆ ਉਹ ਜਿਨ੍ਹਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਉਹ ਜੀ ਬੰਦੇ ਸਾਡੇ ਪਿੰਡ ਦੇ, ਉੱਚੇ ਪਿੰਡ ਦੇ ਆ ਜੀ, ਖੂਹ 'ਤੇ ਆਏ ਆ, ਹਰਿਆਣੇ 'ਚੋਂ ਆਏ ਹੋ ਆ ਜੀ ਬੰਦੇ। ਉਹਨੇ ਇੱਥੇ ਆ ਕੇ ਜ਼ਮੀਨ ਲਈ ਹੋਈ ਆ ਜੀ।
ਅੱਛਾ ਜੀ।
ਹਾਂਜੀ, ਪੰਜ ਛੇ ਭਰਾ ਆ ਜੀ, ਇੱਕ ਉਹਨਾਂ ਦਾ ਫਾਦਰ ਆ ਜੀ ਬਾਪ।
ਜਿਹੜੀ ਜਿਹੜੀ ਜ਼ਮੀਨ ਲਿੱਤੀ ਉਹ ਤੁਹਾਡੇ ਨਾਲ ਲਿੱਤੀ ਆ?
ਹਾਂਜੀ, ਨਾਲ ਲਿੱਤੀ ਆ ਜੀ।
ਕਿੰਨੇ ਕਿੱਲੇ ਲਿੱਤੀ ਉਹਨੇ?
ਉਹਨੇ ਲੈ ਆਓ ਜੀ 8-9 ਕਿੱਲੇ ਲੈ ਆਓ ਆ ਜੀ ਉੱਥੇ।
ਅੱਛਾ ਜੀ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ 'ਚ ਕੀਤੀ ਸੀ ਜੀ।
ਹਾਂ, ਪੁਲਿਸ ਆਈ ਸੀ ਮੌਕੇ 'ਤੇ ਸਰ?
ਨਹੀਂ ਜੀ ਆਈ ਪੁਲਿਸ।
ਪੁਲਿਸ ਨਹੀਂ ਆਈ ਹਾਲੇ?
ਨਹੀਂ ਜੀ ਆਈ।
ਉਧਰ ਦੂਸਰੀ ਧਿਰ ਦੇ ਅਮਨਪ੍ਰੀਤ ਸਿੰਘ ਨੇ ਦੱਸਿਆ ਕਿ ਪਹਿਲੀ ਧਿਰ ਦਾ ਵਿਅਕਤੀ ਸੰਦੀਪ ਸਿੰਘ ਉਹਨਾਂ ਦੀ ਜ਼ਮੀਨ ਤੇ ਨਿਸ਼ਾਨਦੇਹੀ ਵਾਲੇ ਪਾਈਪ ਪੁੱਟ ਰਿਹਾ ਸੀ, ਜਿਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਅਤੇ ਉਸ ਦੀ ਪਤਨੀ ਨੇ ਉਸ ਤੇ ਹਮਲਾ ਕਰ ਦਿੱਤਾ। ਫਿਲਹਾਲ ਦੋਹਾਂ ਧਿਰਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਡੀ ਜੀ ਉੱਥੇ ਆਪਣੀ ਇੱਕ ਜ਼ਮੀਨ ਹੈ ਖੇਤੀਬਾੜੀ ਔਰ ਜੀਰੀ ਲੱਗੀ ਹੋਈ ਔਰ ਉੱਥੇ ਉਹਨੇ ਜੀਰੀ ਸਾਡੀ ਵਾਹੁਣ ਦੀ ਕੋਸ਼ਿਸ਼ ਕੀਤੀ, ਮਤਲਬ
ਹਾਂਜੀ।
ਜਿਹੜੇ ਪੈਪ ਕੱਢੇ ਹੁੰਦੇ ਨਿਸ਼ਾਨਦੇਹੀ ਵਾਲੇ, ਉਹ ਪੁੱਟਣ ਦੀ ਕੋਸ਼ਿਸ਼ ਕੀਤੀ ਆ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਆ ਔਰ ਉਹਨੇ ਉਹਦੀ ਵਾਈਫ ਨੇ ਪਿੱਛੋਂ ਮਾਰਿਆ ਕੁਛ ਮੇਰੇ।
ਹਾਂਜੀ। ਕਿਹਨਾਂ ਨੇ ਤੁਹਾਡੇ ਉੱਪਰ ਅਟੈਕ ਕੀਤਾ?
ਸੰਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਉੱਚਾ ਪਿੰਡ।
ਉੱਚੇ ਪਿੰਡ ਦੇ।
ਹਾਂਜੀ, ਮੈਂ ਗਿਰ ਗਿਆ।
ਤੇ ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਹਾਂਜੀ, ਇੱਕ ਸਿੰਗਲ, ਉਹਦੇ ਨਾਲ ਹੋਰ ਵੀ ਉਹਦੇ, ਮੈਂ ਜਾਣਦਾ ਨਹੀਂ, ਮੈਂ ਹੀ ਨਵੇਂ ਆਏ ਇੱਥੇ।
ਜਾਣਕਾਰੀ ਨਹੀਂ ਹੈ।
ਜਗ੍ਹਾ ਤੁਸੀਂ ਤੁਹਾਡੀ ਮੁੱਲ ਦੀ ਹੈ ਕਿ?
ਬੋਲਦੀ।
ਹਾਂਜੀ, ਮੁੱਲ ਲਿੱਤੀ ਸੀ।
ਹਾਂਜੀ।
ਕਿਹੜੇ ਹਥਿਆਰ ਨਾਲ ਮਾਰਿਆ ਤੁਹਾਨੂੰ?
ਸਾਡੇ ਜੀ ਪਿੱਛੇ ਤੇ ਮੇਰੇ ਇੱਥੇ ਤੇ ਵੱਜਾ, ਉਹ ਜਿਹੜਾ ਕਹੀ ਵਾਲਾ ਦਸਤਾ ਹੁੰਦਾ, ਉਹ ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਹੱਥ ਵੱਜਾ ਨਹੀਂ।
ਤੇ ਲੜਾਈ ਦਾ ਕਾਰਨ ਕੀ ਹੈ ਸਾਹਮਣੇ ਆਇਆ?
ਕਾਰਨ ਤਾਂ ਜੀ ਇਹ ਬਸ ਸਾਡੀ ਜ਼ਮੀਨ ਦੀ ਛੱਡ ਰਿਹਾ ਜੀ ਉਹ। ਉਹਨੂੰ ਜੋਤਣ ਦੀ ਕੋਸ਼ਿਸ਼ ਕਰ ਰਿਹਾ ਲੱਗੀ ਜੀਰੀ ਨੂੰ।
ਹਾਂਜੀ। ਕਿੰਨੀ ਜਗ੍ਹਾ ਵਾ ਤੁਹਾਡੀ ਜ਼ਮੀਨ?
ਉਹ ਤਕਰੀਬਨ ਜੀ ਅੱਧਾ ਕਿੱਲੇ ਕਰੀਬ, ਅੱਧਾ ਕਿੱਲੇ ਕਰੀਬ।
ਹਾਂਜੀ, ਅੱਧਾ ਕਿੱਲਾ। ਤੇ ਉੱਥੇ ਕੁਛ ਮਤਲਬ ਕਿ ਬੀਜਿਆ ਵੀ ਹੈ ਤੁਸੀਂ?
ਜੀਰੀ ਲਾਈ ਹੈ ਜੀ ਉੱਥੇ, ਝੋਨਾ ਲੱਗਾ ਹੋਇਆ।
ਹੈਂ? ਝੋਨਾ ਲੱਗਾ ਹੋਇਆ। ਤੇ ਕੀ ਮੰਗ ਰੱਖਦੇ ਤੁਸੀਂ ਆਪਾਂ?
ਮੰਗ ਇਹ ਸਾਨੂੰ ਇਹ ਕਿ ਸਾਡਾ ਪਹਿਲੀ ਗੱਲ ਤਾਂ ਇਹ ਕਿ ਸਾਡਾ ਸਹੀ ਟਰੀਟਮੈਂਟ ਸਾਨੂੰ ਦਿੱਤਾ ਜਾਵੇ, ਸਾਡਾ ਐਕਸਰੇ ਕੀਤਾ ਜਾਵੇ ਮੌਕੇ ਤੇ, ਸਾਡੀ ਸੁਣਵਾਈ ਹੋਵੇ। ਔਰ ਉੱਥੇ ਵੀ ਜੋ ਵੀ ਸਾਡਾ ਅਸੀਂ ਇੱਥੇ ਨਵੇਂ ਆਏ ਆ, ਹਰਿਆਣੇ ਤੋਂ ਆਏ ਆ, ਇੱਥੇ ਆ ਕੇ ਨਵੇਂ ਜ਼ਮੀਨ ਲਈ ਆ, ਤੇ ਉਹ ਬੰਦਾ ਥੋੜ੍ਹਾ ਜਿਹੜਾ ਸਾਡਾ ਪੜੋਸੀ ਆ ਨੇਬਰ, ਉਹ ਪਹਿਲੋਂ ਵੀ 26 ਲੱਖ ਕੇਸ 'ਚ ਅੰਦਰ ਰਹਿ ਚੁੱਕਾ।
ਤੇ ਮੰਗ ਕੀ ਰੱਖਦੇ ਆਪਾਂ?
ਮੰਗ ਇਹ ਸਾਨੂੰ ਇਨਸਾਫ ਹੋਵੇ ਸਾਡੀ ਜਗ੍ਹਾ ਤੇ ਸਾਨੂੰ ਉੱਥੇ, ਔਰ ਸਾਡੀ ਆਉਣ ਵਾਲੇ ਟਾਈਮ 'ਚ ਵੀ ਸਾਡੀ ਮਤਲਬ
ਕੋਈ ਦਰਖਾਸਤ ਵਗੈਰਾ ਦੇ ਰਹੇ ਤੁਸੀਂ?
ਪੁਲਿਸ ਕੰਪਲੇਨ ਵਗੈਰਾ ਕੋਈ ਕੀਤੀ ਹੈ?
ਅਜੇ ਨਹੀਂ ਕੀਤੀ।